ਦਿੰਦੇ ਮੈਨੂੰ ਦਿਖ ਰਿਹਾ ਹੈ।
ਇੱਧਰ ਆਓ, ਇੱਧਰ ਆਓ, ਇੱਧਰ ਆਓ। ਗੁੱਡ ਮਾਰਨਿੰਗ ਜੀ। ਤੇ ਆਹ ਦੇਖੋ, ਸਾਡਾ ਫਤਿਹ ਅੱਜ ਰੈਡੀ ਹੋਇਆ ਅੱਧਾ ਪਚੱਧਾ। ਹਜੇ ਪ੍ਰੋਪਰ ਜੈਕਟ ਕਿੱਥੇ ਆ ਤੁਹਾਡੀ? ਪਾਓ ਬਲੇਜ਼ਰ।
ਆਹ ਦੇਖੋ, ਉਲਟਾ ਕਰਕੇ ਮੈਂ ਇੱਦਾਂ ਕਰ ਦੂੰ।
ਬਲੇਜ਼ਰ ਪਾਓ। ਤੇ ਟਾਈਮ ਹੋ ਗਿਆ ਜੀ 7:30 ਦਾ ਤੇ ਸਵੇਰੇ ਸਵੇਰੇ ਧੁੱਪ ਚੜ੍ਹ ਗਈ ਹੈ। ਤੇ ਅੱਜ ਫਤਿਹ ਨਾ ਸਾਡਾ ਬੋਤਲ 'ਚ ਦੁੱਧ ਲੈ ਕੇ ਜਾ ਰਿਹਾ। ਕੀ ਕਹਿੰਦਾ? ਬਲੇਜ਼ਰ ਕਿੱਥੇ ਆ? ਤੁਹਾਨੂੰ ਤੇ ਐਂ ਕਿ ਮੈਂ ਹੀ ਟਾਈਮ ਪਾਸ ਕਰਨਾ ਤੇ ਮੈਨੂੰ ਸਕੂਲ ਨਾ ਜਾਣਾ ਪਏ, ਹਨਾ? ਲੈ ਹੁਣ ਲੱਭਣ ਲੱਗਾ ਬਲੇਜ਼ਰ। ਇੱਥੇ ਨਹੀਂ ਹੈਗੀ, ਕਿੱਥੇ ਲਾਈ ਸੀ ਆ ਕੇ? ਚਿੜੀਏ, ਕਿੱਥੇ ਲਾਈ ਸੀ? ਕਿੱਥੇ ਲਾਈ ਸੀ? ਦੱਸੋ। ਅੱਜ ਬੋਤਲ 'ਚ ਦੁੱਧ ਪਾਤਾ ਫਤਿਹ। ਕੋਈ ਬੱਚਾ ਦੁੱਧ ਲੈ ਕੇ ਆਇਆ ਤਾਂ ਕਹਿੰਦਾ ਮੈਂ ਵੀ ਦੁੱਧ ਲੈ ਕੇ ਜਾਣਾ ਬੋਤਲ 'ਚ। ਇਹ ਕਿਤੇ ਖਾ ਨਾ ਲਈਂ, ਮੂਵ ਹੈ ਇਹ, ਸਪਰੇ ਹੈ ਇਹ।
ਕਦੇ ਇੱਥੇ, ਕਦੇ ਇੱਥੇ, ਕਦੇ ਇੱਥੇ।
ਹਾਂ, ਕਦੀ ਕਿਤੇ, ਕਦੇ ਕਿਤੇ ਹੈ। ਜਿੱਥੇ ਜਿੱਥੇ ਦਰਦ ਹੁੰਦੀ, ਉੱਥੇ ਉੱਥੇ ਸਪਰੇ ਲਾ ਲਈਦੀ ਹੈ ਨਾ।
ਮੇਰੇ ਨੱਕ ਤੇ।
ਨੱਕ ਤੇ ਫਿਰ ਲੜਨੀ ਵੀ ਬੜੀ ਹੈ।
ਤੇ ਮੂੰਹ 'ਚ।
ਬੋੜਾ।
ਕੀ ਸਿਰ 'ਚ।
ਬੋੜਾ, ਬੋੜਾ। ਚੱਲ ਫਤਿਹ, ਬਾਜ ਲਿਆ, ਤੇਰੇ ਵਾਲ ਅੰਦਰ ਕਰਾਂ।
ਕੀ ਚਾਹ 'ਚ।
ਹੈਂ?
ਦੁੱਧ ਚਾਹ 'ਚ।
ਦੁੱਧ ਪੀ ਲਿਆ ਤੁਸੀਂ?
ਹਾਂ, ਪੀ ਲਿਆ।
ਇੱਧਰ ਸਤਿ ਸ਼੍ਰੀ ਅਕਾਲ ਨਹੀਂ ਬੋਲੀ ਅੱਜ।
ਸਤਿ ਸ਼੍ਰੀ ਅਕਾਲ ਜੀ ਸਰ।
ਚੰਗੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ ਸਰ।
ਨਿੱਕੀ ਸੋਹਣੀ ਮੰਮਾ ਨੂੰ ਛੱਡ ਆਏ। ਚਲੋ ਆ ਜਾਓ, ਹੁਣ ਤੁਹਾਡੀ ਵਾਰੀ, ਠੀਕ ਹੈ? ਇਹ ਸੋਹਣਾ ਪੁੱਤ ਹੈ ਮੇਰਾ ਇੱਧਰ।
ਫਿਰ ਤੋਂ ਗੰਦਾ ਹੋ ਗਿਆ।
ਕੀ ਲੈਪਟਾਪ? ਹਾਂ, ਗੰਦਾ ਕਰਤਾ। ਤੁਸੀਂ ਕੀਤਾ, ਤੁਸੀਂ ਕੀਤਾ। ਆ ਦੇਖੋ, ਫਤਿਹ ਦਾ ਬੈਗ ਰੈਡੀ ਹੋ ਗਿਆ ਤੇ ਨਾਲ ਨਮਕੀਨ ਫਤਿਹ ਨੇ ਡੱਬਾ ਰੱਖ ਰੱਖਿਆ, ਚਾਹ ਨਾਲ ਖਾਧਾ ਹੈ। ਇਹ ਤਾਂ ਗੁੱਡ ਮਾਰਨਿੰਗ ਐਕਸਰਸਾਈਜ਼ ਹੋ ਰਹੀ ਹੈ। ਇਹ ਸਾਡਾ ਸੋਹਣਾ ਪੁੱਤ ਹੈ ਇਹ। ਹੈਂ? ਅੱਛਾ, ਬਾਏ। ਪਾਪਾ ਮੰਮਾ ਛੱਡਣ ਗਏ ਨੇ, ਨੀਚੇ ਖੜ੍ਹ ਜਿਓ, ਅੰਦਰ ਹੀ ਖੜ੍ਹ ਜਿਓ, ਗੇਟ ਤੋਂ ਬਾਹਰ ਨਹੀਂ ਜਾਣਾ।
ਨਹੀਂ।
ਠੀਕ ਹੈ? ਨਹੀਂ, ਨਹੀਂ।
ਤੁਸੀਂ ਇੱਧਰ ਕੋ ਬਾਹਰ ਖੜ੍ਹ ਜਾਓ, ਅੰਦਰ ਨਹੀਂ ਖੜ੍ਹਨਾ, ਅੰਦਰ ਕੁੱਤਾ ਹੈ।
ਨਹੀਂ, ਨਹੀਂ, ਅੰਦਰ ਖੜੋ, ਮੈਂ ਆ ਗਈ, ਬਸ ਬਾਹਰ ਖੜ੍ਹਦੀ ਹਾਂ, ਮੈਂ ਵੇਹਨੀ ਹਾਂ ਤੁਹਾਨੂੰ। ਇੱਧਰ ਆਓ, ਮੈਂ ਉੱਧਰ ਉਡੀਕਣ ਡਈ, ਮੈਂ ਹਾਏ ਨਹੀਂ ਬਾਹਰ। ਆ ਜਾਓ, ਆ ਜਾਓ, ਆ ਜਾਓ, ਪਾਪਾ ਆਉਣ ਵਾਲੇ। ਆ ਜਾਓ ਗੇਟ ਅੱਗੇ। ਤੇ ਪਾਪਾ ਆ ਗਏ। ਪਾਪਾ ਨੂੰ ਕਹੋ ਬਾਹਰ ਹੀ ਲਾ ਦਿਓ ਸਕੂਟੀ। ਰੁਕੋ 2 ਮਿੰਟ, ਪਾਪਾ ਆਉਂਦੇ, ਰੁਕੋ। ਬਾਏ ਤਾਂ ਕਰ ਦੋ, ਬਾਏ ਤਾਂ ਕਰ ਦੋ, ਸੋਹਣਾ ਕਾਕਾ। ਬੈਗ ਭਾਰੀ ਹੈ, ਪਾਪਾ ਨੂੰ ਦੇ ਦੋ। ਨਾ ਪੁੱਠੇ ਕੰਮ ਕਰੋ। ਬੈਲ ਆਰਡਰ ਆਇਆ, ਲਿਆਓ ਜੀ, ਲਿਆਓ। ਨਹੀਂ ਵੀਰੇ, ਉੱਤੇ ਆਓ ਤੁਸੀਂ।
ਉੱਤੇ ਮੇਰੀ ਵੈਨ ਲੇਟ ਹੋ ਰਹੀ ਹੈ।
ਅੱਛਾ, ਠੀਕ ਹੈ, ਠੀਕ ਹੈ। ਕਿੰਨਾ? ਪੀਜ਼ਾ ਆਰਡਰ ਆਇਆ? ਚਲੋ ਠੀਕ ਹੈ।
ਚਲੋ ਜੀ, ਫਤਿਹ ਵੀ ਚਲਾ ਗਿਆ ਸਕੂਲ, ਗਗਨ ਵੀ ਚਲੀ ਗਈ ਤੇ ਹੁਣ ਆਪਾਂ ਪਹਿਲਾਂ ਨਾਲੋਂ ਕਾਫੀ ਬੈਟਰ ਆ। ਤੇ ਹੁਣ ਅਵਤਾਰ ਦੇ ਟਿਫਨ ਦੀ ਕਰਦੇ ਆ ਤਿਆਰੀ। ਉਹੀ ਲਾਈਫ ਫੇਰ ਸ਼ੁਰੂ ਹੋ ਗਈ ਹੈ, ਬਣਾਓ ਟਿਫਨ ਤੇ ਕੰਮ ਕਰੋ। ਤੇ ਬਸ ਟਿਫਨ ਟੁਫਨ ਬਣਾਉਂਦੇ ਆ। ਤੇ ਦਮਨ ਦੀਆਂ ਛੁੱਟੀਆਂ ਨੇ, ਦਮਨ ਦੇ ਪੇਪਰ ਹੋ ਗਏ ਨੇ, ਦਮਨ ਫ੍ਰੀ ਹੈ। ਪਹਿਲਾਂ ਚਾਹ ਪੀ ਲਈਏ, ਫੇਰ ਕਰਦੇ ਆ ਆਪਾਂ ਕੰਮ। ਆ ਗਈ, ਮੈਂ ਲੈਣ ਚੱਲਿਆ ਸੀ। ਲਓ ਬੈਗ ਮੰਮਾ ਨੂੰ ਦੇ ਦਿਓ, ਬੈਗ ਮੰਮਾ ਨੂੰ ਦੇ ਦਿਓ। ਨਹੀਂ ਥੱਕ ਗਿਆ ਨਹੀਂ ਮੇਰਾ ਕਾਕਾ। ਓਏ ਓਏ ਓਏ, ਕਿਵੇਂ ਰਿਹਾ ਸਕੂਲ ਦਾ ਦਿਨ ਤੁਹਾਡਾ? ਵਧੀਆ? ਇਹ ਮੰਮਾ ਨੂੰ ਮਿਲੇ ਨਹੀਂ, ਕਿਸ ਹੀ ਨਹੀਂ ਕੀਤੀ ਮੰਮਾ ਨੂੰ? ਹੈਂ? ਓ, ਅੱਜ ਤੁਸੀਂ ਬੋਲੇ ਨਹੀਂ ਮੰਮਾ ਨਾਲ। ਕੱਲ ਕਾਹਦੀ ਛੁੱਟੀ ਹੈ? ਅੱਛਾ, ਕੀ ਕਾਹਦੀ ਛੁੱਟੀ ਦੱਸੋ? ਉਹ ਦੀਦੀ ਦੇਖੋ ਕੀ ਬਣੀ ਹੈ। ਅੱਜ ਮੰਮਾ ਨਹੀਂ ਆਈ, ਗਗਨ ਮੰਮਾ। ਗੇਟ ਖੁੱਲਾ ਸੀ, ਤੁਸੀਂ ਆ ਗਏ ਹੈਂ? ਫਤਿਹ, ਗਰਮੀ ਲੱਗਣ ਡਈ ਹੈ?
ਨਹੀਂ।
ਹਾਂ।
ਆ ਉੱਤੇ ਚੱਕ ਲੈ।
ਹਾਏ ਸਿਮੂ, ਨਾ ਲਾ ਦਮਨ ਸਵੈਟਰ।
ਚੁੱਪ ਰਹੋ।
ਹਾਂ, ਇੱਕ ਚੀਜ਼ ਦਿਖਾਓ। ਓਏ ਜੱਟਾ, ਆ ਕੀ ਕੰਮ ਕਰਨ ਡਿਆ ਹੈਂ? ਫਤਿਹ, ਆ ਕੀ ਹੋ ਰਿਹਾ? ਦੇਖੋ ਦੱਸ, ਜੁੱਤੀ ਲੈ ਕੇ ਕੌਣ ਬਹਿੰਦਾ ਬੈੱਡ ਤੇ? ਆ ਸਾਡੇ ਘਰ ਨਾ ਪੁੱਠੇ ਹੀ ਕੰਮ ਨੇ। ਤੇ ਦਮਨ, ਤੂੰ ਸੂਟ ਪਾ ਕੇ ਤੇ ਇਹ ਚੁੰਨੀ ਫੋਲਡ ਕਿਉਂ ਨਹੀਂ ਕੀਤੀ?
ਕਰਨੀ ਸੀ, ਫਿਰ ਮੈਂ ਸਮੋਸਾ ਖਾ
ਪਹਿਲਾਂ ਜੁੱਤੀ ਲਾਓ ਥੱਲੇ, ਲਾਓ। ਗੰਦਾ ਬੱਚਾ, ਜੁੱਤੀ ਲੈ ਕੇ ਉੱਤੇ ਕੌਣ ਬਹਿੰਦਾ ਦੱਸ ਬੈੱਡ ਤੇ? ਪਤਾ ਨਹੀਂ ਪਹਿਲਾਂ ਕਹਿੰਦੇ ਹੁੰਦੇ ਨਿੱਕੇ ਨਿੱਕੇ ਹੁੰਦੇ, ਜੁੱਤੀ ਲੈ ਕੇ ਉੱਪਰ ਬੈੱਡ ਤੇ ਬਹੀਏ, ਸੱਪ ਚੜ੍ਹ ਜਾਂਦਾ। ਪਤਾ ਨਹੀਂ ਸਾਡੇ ਮੰਮੀ ਪਾਪਾ ਡੈਡੀ ਡਰਾਉਂਦੇ ਹੁੰਦੇ ਹਨ, ਅਸੀਂ ਜੁੱਤੀ ਲੈ ਕੇ ਨਹੀਂ ਚੜ੍ਹਨੀ ਮੰਜੇ ਤੇ। ਜਾਨੇ ਜਾਨੇ, ਜੁੱਤੀ ਲੈ ਕੇ ਨਹੀਂ ਮੰਜੇ ਚੜ੍ਹਨੀ, ਇਹ ਸੱਪ ਚੜ੍ਹ ਜਾਏਗਾ। ਆ ਮੇਰਾ ਸੂਟ ਬੜਾ ਪੁਰਾਣਾ ਹੈ, ਮੈਂ ਲਿਆਂਦਾ ਸੀ ਪੇਕਿਆਂ ਤੋਂ ਆਪਣੇ ਤੋਂ, ਮੰਮੀ ਨੇ ਲੈ ਕੇ ਦਿੱਤਾ ਸੀ। ਇਹਨੂੰ ਘੱਟੋ ਘੱਟ ਹੋ ਗਏ ਨੇ 8-9 ਸਾਲ। ਪਾਇਆ ਮੈਨੂੰ ਲੱਗਦਾ ਇਹ ਵੱਧ ਤੋਂ ਵੱਧ ਤਿੰਨ ਕਿ ਚਾਰ ਵਾਰ ਹੈ। ਤੇ ਐਂ ਹੀ ਪਏ, ਹੈਵੀ ਚੁੰਨੀਆਂ ਲਈਆਂ ਹੀ ਨਹੀਂ ਜਾਂਦੀਆਂ ਹੈਗੀਆਂ। ਅੱਜ ਜਾਣਾ ਜੀ ਗੁਰਦੁਆਰਾ ਸਾਹਿਬ, ਟਾਈਮ ਹੋ ਗਿਆ 5:20 ਦਾ। ਤੇ ਗਗਨ ਕਰਦੀ ਪਈ ਏ ਕੰਮ ਥੋੜਾ ਜਿਹਾ, ਉਹ ਕਰ ਲੇ, ਫਿਰ ਅਸੀਂ ਜਾਂਦੇ ਹਾਂ ਰੈਡੀ ਹੋ ਕੇ। ਦਮਨ ਨੇ ਨਾ ਪਾ ਕੇ ਸੂਟ ਤੇ ਸਾਰਾ ਕੁਝ ਇੱਥੇ ਹੀ ਰੱਖਤਾ, ਇਹ ਗਲਤ ਗੱਲ ਨਹੀਂ ਹੈਗੀ ਦਮਨ ਤੇਰੀ?
ਯਾਰ ਕਰਨਾ ਸੀ, ਫਿਰ ਤੁਸੀਂ ਮੈਨੂੰ ਬੁਲਾ ਨਹੀਂ ਲਿਆ ਸੀ, ਯਾਦ ਹੈ?
ਸੂਟ ਪਾ ਕੇ ਤੇ ਰੀਲਾਂ ਬਣਾ ਰਹੀ ਸੀ ਦਮਨ ਕਿ ਮੈਂ ਰੀਲਾਂ ਬਣਾਵਾਂ ਸੂਟ ਪਾ ਕੇ। ਇਹਨੂੰ ਰੱਖ ਅਲਮਾਰੀ 'ਚ।
ਰੱਖ ਦਿਓ ਹੁਣ ਤੁਸੀਂ ਜੇ ਫੜੇ।
ਹਾਂ, ਮੈਂ ਰੱਖਾਂ, ਮੇਰੇ ਕੰਮ ਨੇ ਨਾ ਇਹ, ਹੈਨਾ, ਇਹ ਕੰਮ ਆ।
ਮਨ ਨਹੀਂ ਮਾਮਾ ਤੁੱਚੀ।
ਬਣਾਈਏ ਘੁੱਟ ਕੁ ਚਾਹ ਹੋਰ, ਇੱਕ ਵਾਰ ਤਾਂ ਚਾਹ।
ਹਾਏ ਹਾਏ, ਹੁਣੀ ਤਾਂ ਬਣਾ ਕੇ ਹਟੇ ਓ, ਫਰਾਈ ਪੈਨ ਉੱਥੇ ਹੀ ਪਿਆ ਸੀ ਮੈਨੂੰ ਲੱਗਦਾ।
ਕੋਈ ਨਾ, ਫਰਾਈ ਪੈਨ ਆਪਾਂ ਸਾਈਡ ਤੇ। ਤੇ ਕੱਲ ਲੈ ਕੇ ਆਏ ਆਪਾਂ ਔਲੇ, ਤੇ ਔਲਿਆਂ ਦਾ ਮੈਂ ਬਣਾਉਣਾ, ਮੈਨੂੰ ਦੱਸਿਆ ਵਾਲਾਂ ਵਾਸਤੇ ਔਲਿਆਂ ਦਾ ਕਿ ਇਹਦੀ ਚਾਹੇ ਤੁਸੀਂ ਔਲਾ ਕੱਚਾ ਖਾ ਲਓ, ਚਾਹੇ ਚਟਣੀ ਦੇ ਰੂਪ ਵਿੱਚ ਖਾ ਲਓ। ਤੇ ਮੈਨੂੰ ਗਗਨ ਕਹਿੰਦੀ ਸੀ ਕਿ ਇਹਦੀ ਮਿੱਠੀ ਚਟਣੀ ਬੜੀ ਵਧੀਆ ਬਣਦੀ ਹੈ। ਤੇ ਦੇਖਾਂਗੇ, ਗਗਨ ਨੂੰ ਕਵਾਂਗੀ, ਗਗਨ ਬਣਾਏਗੀ। ਅੱਧਾ ਕੁ ਕਿਲੋ ਲਿਆਈ ਹਾਂ ਮੈਂ। ਮੈਂ ਚੱਲ ਪਹਿਲਾਂ ਬਣਾ ਕੇ ਦੇਖੀਏ। ਗਗਨਾ, ਖਰਾਬ ਹੋ ਚੱਲੇ ਨੇ, ਬਣਾ ਦੇ ਇਹਨਾਂ ਨੂੰ।
ਧੋ ਧਾ ਕੇ ਰੱਖਦੇ ਆ। ਪੀਓਗੇ ਪੁੱਤ ਚਾਹ ਤੁਸੀਂ?
ਜੈਸ ਤੋਂ ਬੜੀ ਘੈਂਟ ਬਣਾਈ ਸੀ ਚਾਹ, ਜਿਹੜੀ ਹੁਣੀ ਜਸਟ ਹੁਣੀ ਬਣਾ ਕੇ ਹਟਿਆ ਨਾ ਜਿਹੜੀ।
ਚਾਹ ਮੈਂ ਪਤਾ ਕਿੱਥੋਂ ਬਣਾਉਣੀ ਸਿੱਖੀ? ਚਾਹ ਬਣਾਉਣੀ ਸਿੱਖੀ ਹਰਨੀਤ ਦੀਦੀ ਤੋਂ। ਸਿਮਰਨ ਦੱਸਦੀ ਸੀ, ਸਿਮਰਨ ਕਹਿੰਦੀ ਮਾਸੀ ਨੇ ਚਾਹ ਇੰਨੀ ਮਤਲਬ ਐ ਕੜ ਕੜ ਕੇ ਉੱਤੇ ਐ ਖੋਏ ਵਰਗੀ ਬਣ ਗਈ। ਤੇ ਮੈਂ ਵੀ ਚਾਹ ਰੱਖ ਕੇ ਸਿਮ ਕਰਕੇ ਗੈਸ ਤੇ ਮੈਂ ਆਰਾਮ ਨਾਲ ਬਹਿ ਗਈ। ਮੈਂ ਫਿਰ ਦਮਨ ਨੂੰ ਕਿਹਾ ਜਾਂ ਚਾਹ ਪੁਣ ਕੇ ਲਿਆ, ਤੇ ਜਦੋਂ ਮੈਂ ਚਾਹ ਬਣਾਈ ਤੇ ਦਮਨ ਕਹਿੰਦੀ ਮੰਮਾ ਵਾਹ ਚਾਹ ਬੱਲੇ ਬੱਲੇ ਬੜੀ ਘੈਂਟ ਆ, ਹਨਾ। ਤੇ ਹਰਨੀਤ ਦੀਦੀ ਵਰਗੀ ਚਾਹ ਬਣਾਈ, ਬਣੀ ਟੇਸਟੀ ਕਿ ਨਹੀਂ?
ਹਰਨੀਤ ਦੀਦੀ ਜਿਹੜੀ ਚਾਹ ਬਣਾਉਂਦੇ ਨੇ, ਉਹਨਾਂ ਵਰਗੀ ਬਣਾਈ ਚਾਹ, ਉਹਨਾਂ ਵਰਗੀ ਨਹੀਂ।
ਤੇਰੀ ਦੀਦੀ ਥੋੜੀ ਲੱਗਦੀ ਹਰਨੀਤ ਦੀਦੀ, ਹਾਂ ਤੇਰੀ ਮਾਸੀ ਲੱਗਦੀ ਹੈ, ਠੀਕ ਹੈ ਨਾ।
ਮਾਸੀ।
ਇਸੇ ਚ ਆਪਾਂ ਬਣਾ ਲੈਂਦੇ ਹਾਂ।
ਮੈਂ ਤੁਹਾਡੇ ਵੱਲੋਂ ਬੋਲਿਆ ਸੀ।
ਦਮਨ ਪੌਣੀ ਤੂੰ ਦੁੱਧ ਵਾਲੀ ਲੈ ਰੱਖੀ ਹੈ ਪੁੱਤ,
ਮੈਨੂੰ ਲੱਭੀ ਨਹੀਂ, ਕਾਲੀ ਕਾਲੀ ਸੀ, ਮੈਨੂੰ ਐ ਹੋਇਆ ਸੀ ਮੈਂ ਚਾਹ ਪੀ ਕੇ ਦੇਖਾਂ।
ਵਾਹ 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 ਤੇਰੇ ਦੁੱਧ ਵਾਲੀ ਪੌਣੀ ਨਾਲ ਦਮਨ ਨੇ ਚਾਹ ਪੁਣ ਲਈ। ਦੇਖੋ ਦਿਮਾਗ ਦਮਨ ਦਾ, ਬਹੁਤ ਤੇਜ਼ ਦਿਮਾਗ ਚੱਲਦਾ ਦਮਨ ਦਾ। ਇਹ ਸਾਡਾ ਗੈਸ ਨਹੀਂ ਠੀਕ ਹੋਣਾ।
ਤੁਸੀਂ ਹਰ ਵੀਡੀਓ 'ਚ ਆਹੀ ਬੋਲਿਆ।
ਹੋਰ ਸਾਡਾ ਜਦੋਂ ਫਿਰ ਕੰਮ ਹੀ ਰਸੋਈ 'ਚ ਹੁੰਦਾ ਤੇ ਵੀਡੀਓ ਵੀ ਰਸੋਈ 'ਚ ਬਣਦੀ ਹੈ ਤੇ ਗੈਸ ਦੇ ਲਓ। ਆਏ ਹਾਏ ਹਾਏ, ਚਲੋ ਲਾਚੀਆਂ ਲੁਚੀਆਂ ਪਾਉਂਦੇ ਹਾਂ, ਅਦਰਕ ਪਾਉਂਦੇ ਹਾਂ। ਹਜੇ ਵੀ ਗਲਾ ਪ੍ਰੋਪਰ ਠੀਕ ਨਹੀਂ ਹੈਗਾ, ਥੋੜੀ ਬਹੁਤੀ ਕਮੀ ਹੈਗੀ ਗਲੇ 'ਚ, ਤੇ ਬਸ ਅਦਰਕ ਪੀ ਪੀ ਕੇ ਪੀ ਪੀ ਕੇ ਗਲਾ ਸੈੱਟ ਕਰਨ ਲੱਗੇ ਪਏ ਆ। ਪਰ ਇਹ ਉਦੋਂ ਹੀ ਸੈੱਟ ਹੋਣਾ ਜਦੋਂ ਪੂਰਾ ਐਨ ਪੂਰਾ ਜ਼ੋਰ ਪਾ ਲਈਦਾ ਅਦਰਕ ਦੇ ਲਗਾ ਕੋਟਣੇ ਨਾਲ।
ਅਦਰਕ ਦੇਖਿਓ ਕਿੰਨਾ ਛੋਟਾ ਜਿਹਾ।
ਨਾਲ ਜੂਸ ਹੀ ਨਿਕਲ ਗਿਆ ਅਦਰਕ ਦਾ। ਨਾ ਹੈਗਾ ਸਾਡੇ ਕੋਲ ਕੁੱਟਣ ਵਾਲਾ ਵੀ ਆ ਦੇਖ, ਪਰ ਆਪਾਂ ਨੇ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਆਪਾਂ ਨੇ ਕਿਹਾ ਕਿ ਚੱਲ ਇਹਦੇ 'ਚ ਹੀ ਪਾ ਦਿੰਦੇ ਹਾਂ ਆਪਾਂ। ਇਹ 'ਚ ਪਾਉਂਦੇ ਹਾਂ ਆਪਾਂ ਇੱਕ ਇਲਾਇਚੀ, ਇਲਾਇਚੀ ਵੀ ਇਹ 'ਚ ਹੀ ਕੁੱਟ ਕੇ ਦੇਖਿਆ,
ਸ਼ਾਬਾਸ਼, ਉਹ ਉੱਤੇ ਹੀ ਚਿਪਕ ਜਾਂਦੀ ਹੈ ਵਿਚਾਰੀ।
ਕੋਟਣੇ ਨਾਲ ਹੀ ਇਲਾਇਚੀ ਕੁੱਟਤੀ, ਕੋਟਣੇ ਨਾਲ ਹੀ ਅਦਰਕ ਕੁੱਟਤਾ।
ਅਰੇ।
ਤੇ ਮੈਂ ਚਾਹ 'ਚ ਮਿੱਠਾ ਪਾਣੀ ਹੁੰਦੀ ਆ ਸਭ ਤੋਂ ਲਾਸਟ ਤੇ। ਪਹਿਲਾਂ ਆਪਾਂ ਪਾਵਾਂਗੇ ਚਾਹ ਪੱਤੀ, ਘੈਂਟ ਜੀ ਕਰਾਰੀ ਚਾਹ ਬਣਾਵਾਂਗੇ। ਗਗਨ ਛੇਤੀ ਕਰ, ਗੁਰਦੁਆਰੇ ਜਾਣਾ, ਲੇਟ ਹੋਵਾਂਗੇ ਫਿਰ ਆਪਾਂ। ਸ਼ਕਲ ਸੋਹਣੀ ਆ ਰਹੀ ਕਿ ਨਹੀਂ?
ਹਾਂ ਹਾਂ, ਘੈਂਟ।
ਹੈ ਮਾਸੀ ਨੇ ਤਾਂ ਨਹੀਂ ਪੀਣੀ?
ਪੀਣੀ ਆ ਮਾਸੀ ਨੇ।
ਸਾਡੇ ਘਰ ਚਾਹ ਹੀ ਬੜੀ ਬਣਦੀ, ਉਦੋਂ ਦੀਦੀ ਕਹਿ ਰਹੇ, ਕਹਿੰਦੇ ਘੱਟ ਪੀਆ ਕਰੋ ਚਾਹ, ਪਰ ਆਪਾਂ ਕਿੱਥੇ ਰੱਖਤੀ ਆਪਾਂ ਨੇ ਸਿਮ, ਹੌਲੀ ਹੌਲੀ ਰਿੱਝੀ ਜਾਣੀ।
ਉਹ ਡਿੱਗਣ ਲੱਗੇ ਸੀ ਤੁਸੀਂ।
ਓਏ ਮੇਰੇ ਪੈਰ ਤੇ ਜੁੱਤੀ ਰੱਖ। ਆਹ ਬੰਦਾ ਦੇਖੋ ਆ ਕੇ ਸਕੂਲੋਂ ਉਦੋਂ ਦਾ ਗੇਮ ਖੇਡਣ ਲੱਗਾ ਪਿਆ। ਕੱਪੜੇ ਤਾਂ ਦੇਖ ਇੱਧਰ ਨੂੰ ਕਹਿਣ ਜਾ ਰਹੇ ਸਾਰੇ, ਕੋਈ ਮੂੰਹ ਸਿਰ ਹੀ ਨਹੀਂ ਹੈਗਾ ਕੱਪੜਿਆਂ ਦਾ। ਹੈ ਦੇਖ ਲੈ, ਛੇਤੀ ਕਰ ਗਗਨ, ਆਪਾਂ ਗੁਰਦੁਆਰੇ ਲੇਟ ਹੋ ਜਾਣਾ। ਗਗਨ ਉਦੋਂ ਦੀ ਆ ਕੇ ਇੱਥੇ ਹੀ ਬੈਠੀ, ਬਸ ਲੈਪਟਾਪ ਤੇ ਨੂੰ ਕੰਮ ਸੀ।
ਇੱਕਦਮ ਸਾਇਲੈਂਸ ਹੋ ਗਿਆ, ਕੀ ਗੱਲ?
ਰੱਬ ਨੂੰ ਪਤਾ ਮੈਂ ਰੱਬ ਨੂੰ ਬਹੁਤ ਮੰਨਦੀ ਹਾਂ, ਬਟ ਰੱਬ ਤੋਂ ਉੱਪਰ ਕੁਝ ਵੀ ਨਹੀਂ।
ਹੂੰ ਹੂੰ
ਫਿਲਹਾਲ ਮੇਰਾ ਭਾਈ ਮੈਨੂੰ ਨਜ਼ਰ ਆ ਰਿਹਾ, ਬਸ ਮੈਂ ਭਾਈ ਦੀ ਅਸਾਈਨਮੈਂਟ ਬਣਾ ਕੇ ਭੇਜਣੀ ਹੈ, ਉਹਦਾ ਕੰਮ ਨਹੀਂ ਪਿੱਛੇ ਪੈਣਾ ਚਾਹੀਦਾ।
ਹੋਰ ਅਸਾਈਨਮੈਂਟ ਬਣਾ ਲਈ ਮੈਂ।
ਮੇਰੀ ਭਾਵੇਂ ਜਿੰਦ ਨਿਕਲ ਜੇ।
ਨਹੀਂ ਨਹੀਂ, ਐ ਤਾਂ ਤੁਰ ਜਾਂਗੇ, ਮੈਨੂੰ ਐ ਠੰਡ ਹੋ ਚੱਲੀ ਤੇ ਫਿਰ ਔਖਾ ਥੋੜਾ। ਤੁਰ ਕੇ ਚੱਲੀਏ ਹੁਣ?
ਨਹੀਂ ਦੀਦੀ, ਬਹੁਤ ਦੂਰ ਹੈ ਉਹ।
ਮਾਸੂਆਣਾ ਸਾਹਿਬ ਹੈਗਾ ਸਾਡੇ ਤੋਂ 4 ਕੁ ਕਿਲੋਮੀਟਰ ਦੂਰ, ਪਤਾ ਨਹੀਂ 3-4 ਹੈ, ਮੈਨੂੰ ਜ਼ਿਆਦਾ ਪ੍ਰੋਪਰ ਪਤਾ ਨਹੀਂ।
ਤੁਹਾਨੂੰ ਕੱਲ ਪੈ ਜਾਣੀ ਆਂਦੇ ਆਂਦੇ।
ਤੇ ਤੁਰਨਾ ਵੀ ਹੌਲੀ, ਫਿਰ ਲੇਟ ਹੋ ਜਾਣਾ, ਟਾਈਮ 5:30 ਦਾ ਹੋ ਗਿਆ। ਜੇ ਆਪਾਂ 3 ਵਜੇ ਜਾਂਦੀਆਂ ਫਿਰ ਗਗਨ ਮੁੜ ਸਕਦੀਆਂ ਸੀ ਆਪਾਂ, ਨਾਲੇ ਸੈਰ ਹੋ ਜਾਂਦੀ ਤੇ ਨਾਲੇ ਗੁਰਦੁਆਰਾ ਸਾਹਿਬ ਜਾ ਆਉਂਦੇ। ਆ ਸੂਰਜ ਸਨ ਬਾਥ ਲੈ ਰਹੀ ਹਾਂ ਮੈਂ।
ਕਿ ਮੱਥੇ ਉੱਤੇ ਲਾ ਲਿਆ ਤੁਸੀਂ ਰੇਖਾ ਵਾਂਗੂ ਟਿੱਕਾ।
ਆ ਮੈਂ ਖਬਰ ਸੁਣਦੀ ਪਈ ਹਾਂ, ਬੜਾ ਮਨ ਨਾ ਕਿਸੇ ਟਾਈਮ ਮੈਂ ਅਪਸੈਟ ਹੋ ਜਾਂਦਾ। ਕੱਲ ਵਿਚਾਰਾ ਜਿਹੜਾ ਪਰਸੋਂ ਹਾਂ ਮੁੰਡਾ ਮਰਿਆ ਜਿਹੜਾ ਦਿੱਲੀ, ਹਾਏ ਹਾਏ, ਉਹ ਵਿਚਾਰਾ ਇਕੱਲਾ ਹੀ ਸੀ, ਦੋ ਭੈਣਾਂ ਦਾ ਇੱਕੋ ਭਰਾ ਸੀ, ਦਾਦੀ ਸੀ ਉਹਦੀ, ਮੈਨੂੰ ਲੱਗਦਾ ਉਹਦੀ ਮੰਮੀ ਵੀ ਨਹੀਂ ਹੈਗੀ। ਤੇ ਇੰਨਾ
ਪਤਾ ਕਈਆਂ ਨੂੰ ਉਹ ਨੇ ਕਿੰਨੇ ਕਿੱਡੇ ਦੁੱਖ ਦੀ ਗੱਲ ਹੈ, ਮੰਮੀ ਉਹਦੇ ਹੈ ਨਹੀਂ।
ਹੋਰ
ਕਈਆਂ ਨੂੰ ਆਦਾ, ਕਈ ਐਵੇਂ ਕਹਿੰਦੇ, ਕਈ ਵਿੱਚ ਐ ਸੁਣਿਆ ਮੈਂ ਦੇਖਿਆ, ਕਈ ਕਹਿੰਦੇ ਕਹਿੰਦੇ ਕੀ ਕਰਨ ਗਿਆ ਸੀ ਉੱਥੇ।
ਨਹੀਂ, ਮੇਰੀ ਗੱਲ ਸੁਣੋ, ਕਹਿੰਦੇ ਕੀ ਕਰਨ ਗਿਆ ਸੀ, ਤੇ ਹੁਣ ਗਏ ਤਾਂ ਆਪਣੇ ਹੱਕਾਂ ਲਈ ਆਪਾਂ ਵੀ ਸਾਰੇ।
ਚੱਕਰ ਪਤਾ ਕੀ ਹੈ, ਅਜੇ ਕਿਸੇ ਨੂੰ ਨਹੀਂ ਪਤਾ ਲੱਗਣ ਦਿਆ।
ਹਾਂ,
ਜਿੱਦਣ ਇੱਥੇ ਆਟਾ ਮਿਲਿਆ ਨਾ 100 100 200 200 ਰੁਪਏ ਕਿਲੋ, ਪਤਾ ਫੇਰ ਲੱਗਣਾ ਵੀ ਕਿਸਾਨ ਉੱਥੇ ਧਰਨੇ ਕਿਉਂ ਲਾ ਰਹੇ ਸੀਗੇ।
ਫੇਰ ਚੀਕਾਂ ਵੱਜਣਗੀਆਂ। ਹਾਂ, ਕਿਉਂ ਨਹੀਂ,
ਆਪਾਂ ਤਾਂ ਘਰੇ ਬਹਿ ਕੇ ਕਹਿ ਦਿੰਦੇ ਆ ਕਿ ਹਾਂ ਅਗਲਾ ਕੀ ਕਰਨ ਗਿਆ ਸੀ ਉੱਥੇ, ਨਾ ਜਾਂਦਾ।
ਹੁਣ ਤੁਸੀਂ ਦੇਖ ਲਓ ਆਪਾਂ ਵਰਗੇ ਘਰੇ ਬੈਠੇ ਆ, ਆਪਾਂ ਕਹਿ ਰਹੇ ਹਾਂ ਕਿਉਂ ਗਿਆ ਹਨਾ, ਉਹੀ ਗੱਲ ਹੋ ਗਈ। ਤੇ ਪਤਾ ਉਦੋਂ ਹੀ ਲੱਗਦਾ ਜਦੋਂ ਬੰਦੇ ਨਾਲ ਬੀਤਦੀ ਆ। ਆਪਾਂ ਤਾਂ ਕਹਿ ਦਾਂਗੇ ਹਾਂ ਕੋਈ ਨਾ, ਉਹ ਸਾਡੇ ਵਾਸਤੇ ਲੜਨ ਡਏ ਨੇ ਵਿਚਾਰੇ, ਤੇ ਅਸੀਂ ਉਹਨਾਂ ਨੂੰ ਨਾਲ ਤਾਂ ਕੀ ਖੜਨਾ ਅਸੀਂ।
ਸਾਥ ਨਾਲ ਜੇ ਨਹੀਂ ਖੜ ਸਕਦੇ, ਘੱਟੋ ਘੱਟ ਗਲਤ ਬੋਲੋ ਤੇ ਨਾ ਨਾ।
ਹਾਂ, ਗਲਤ ਨਾ ਬੋਲੋ ਨਾ, ਐਵੇਂ ਨਹੀਂ। ਅਗਲੇ ਦਾ ਉਹ ਵਿਚਾਰਾ ਦੋ ਭੈਣਾਂ ਦਾ ਇਕੱਲਾ ਭਰਾ ਮਰ ਗਿਆ, ਉਹਨਾਂ ਤੇ ਪੁੱਛ ਦਿਲ ਤੇ ਕੀ ਬੀਤਦੀ ਹੋਣੀ।
ਹੋਰ
ਦਾਦੀ ਵਿਚਾਰੀ ਬਜ਼ੁਰਗ ਆ, ਉਹ ਕਹਿੰਦੇ ਸਾਡਾ ਤਾਂ ਸਹਾਰਾ ਹੀ ਇਹ ਸੀ। ਤੇ ਇੰਨੇ ਉਹਦੀ ਵੀਡੀਓ ਵੀ ਆਈ ਗਣ ਥੋੜੀ ਜਿਹੀ, ਮੇਰੇ ਤੇ ਦੇਖ ਕੇ ਦਿਲ ਨੂੰ ਖੁਸ਼ ਹੋਵੇ ਸੱਚੀ। ਤੇ ਉਦੋਂ ਪਿਛਲੀ ਵਾਰ ਵੀ ਦਿੱਲੀ ਆ ਹੋਇਆ ਸੀ, ਉਦੋਂ ਵੀ ਕਿੰਨੀਆਂ ਵੇਲਾ ਮੌਤਾਂ ਹੋਈਆਂ ਨੇ, ਤੇ ਹੁਣ ਵੀ ਪਤਾ ਨਹੀਂ ਕੀ ਸਰਕਾਰਾਂ ਕੀ ਚਾਹੁੰਦੀਆਂ ਨੇ।
ਉੱਥੇ ਹਾਲ ਵੀ ਬਹੁਤ ਬੁਰਾ ਉੱਥੇ।
ਹੋਰ ਸਰਕਾਰਾਂ ਪਤਾ ਨਹੀਂ ਕੀ ਚਾਹੁੰਦੀਆਂ ਨੇ ਭਾਈ, ਕੀ ਕਰਨਾ ਕੀ ਨਹੀਂ, ਰੱਬ ਹੀ ਜਾਣੇ। ਬੜਾ ਕਹਿ ਵੀ ਰਹੇ ਸੀ ਕੱਲ ਪਰਸੋਂ ਕਮੈਂਟ ਆਇਆ ਸੀ, ਕਹਿੰਦੇ ਤੁਹਾਨੂੰ ਪਤਾ, ਮੈਂ ਕਿਹਾ ਦੇਖੋ ਪਤਾ ਤੇ ਹੈਗਾ ਹਨਾ। ਤੇ ਉਦੋਂ ਹੀ ਮੈਂ ਦੇਖਿਆ, ਮੈਨੂੰ ਸੱਚੀ ਇੰਨਾ ਦੁੱਖ ਲੱਗਿਆ ਨਾ ਕਿ ਦੇਖ ਲਓ ਹੈ ਨਾ ਦੁਨੀਆ ਤੇ ਕੀ ਹੋ ਰਿਹਾ ਕੀ ਹੋ ਰਿਹਾ। ਕਈ ਮੇਰੇ ਭੈਣ ਭਰਾ ਨਾਲ ਖੜੇ ਨੇ ਡਟ ਕੇ ਜਿਹੜੇ, ਅਸੀਂ ਤਾਂ ਸੱਚੀ ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਜਿਹੜੇ ਨਾਲ ਖੜੇ ਨੇ, ਸਾਡੇ ਵਰਗੇ ਨਹੀਂ ਜਾ ਸਕਦੇ ਆਹ ਬੈਠੇ, ਪਰ ਗਲਤ ਨਾ ਬੋਲੋ, ਜੋ ਵੀ ਗੱਲ ਕਰਨੀ ਚੰਗੀ ਗੱਲ ਕਰੋ ਕਿ ਅਗਲਿਆਂ ਦਾ ਜਿਨ੍ਹਾਂ ਦਾ ਮਰ ਗਿਆ ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਨੂੰ ਤਾਂ ਸਾਰੀ ਉਮਰ ਨਹੀਂ ਮਿਲਣਾ ਉਹ। ਗੱਲਾਂ ਕਰਨ ਵਾਲੇ ਤਾਂ ਬਹੁਤ ਆ ਜਾਣਗੇ। ਹਾਂ ਉਹ ਹਨਾ, ਨਹੀਂ ਨਹੀਂ, ਉਹ
ਇੱਕ ਹੋਰ ਅੰਕਲ ਨੇ ਵੀ ਪੂਰੇ ਹੋ ਗਏ।
ਚਾਰ ਜਣੇ ਹੋਏ ਸੀ, ਖਬਰਾਂ ਤਿੰਨ ਤਾਂ ਅੰਕਲ ਸਨ ਤੇ ਇਹ ਵਿਚਾਰਾ ਨੌਜਵਾਨ ਸੀ ਮੁੰਡਾ।
ਦੇਖੋ, ਜਿਵੇਂ ਧਰਨਿਆਂ 'ਚ ਸਾਰੇ ਜਣੇ ਏਕਤਾ ਦਿਖਾਉਂਦੇ ਨਾ, ਮੈਂ ਤੇ ਇਹ ਚਾਹੁੰਦੀ ਹਾਂ ਕਿ ਵੋਟਾਂ ਵੇਲੇ ਵੀ ਇਹੋ ਜਿਹੀ ਏਕਤਾ ਦਿਖਾਓ, ਪਾਓ ਹੀ ਨਾ।
ਪਾਓ ਹੀ ਨਾ।
ਵੋਟ ਪਾਣ ਹੀ ਨਾ ਜਾਓ ਇਹੋ ਜਿਹਿਆਂ ਨੂੰ ਤਾਂ।
ਨਹੀਂ, ਫਿਰ ਹੁਣ ਵਿੱਚ ਉਹ ਕਹਿ ਦੇਣਾ ਕਿ ਤੁਸੀਂ ਆਹ ਗੱਲ ਕਹਿ ਰਹੇ ਹੋ, ਵੋਟ ਨਾ ਪਾਓ।
ਇਹੋ ਜਿਹੀਆਂ ਸਰਕਾਰਾਂ ਨੂੰ।
ਆਪਾਂ ਆਪ ਹੀ ਸਰਕਾਰਾਂ ਚੁਣਦੇ ਹਾਂ ਤੇ ਆਪ ਹੀ ਦੁਖੀ ਹੁੰਦੇ ਹਾਂ। ਤੇ ਇਹਦੇ ਨਾਲ ਚੰਗਾ ਬਹਿ ਕੇ ਤੁਸੀਂ ਸਾਰੇ, ਜਿਵੇਂ ਹੁਣ ਆਪਾਂ ਕਈਆਂ ਪਿੰਡਾਂ 'ਚ ਬਹਿ ਕੇ ਸਰਪੰਚ ਚੁਣ ਲੈਂਦੇ ਨੇ ਪੂਰੀ ਉਹਦੇ ਨਾਲ ਰਜਾਮੰਦੀ ਦੇ ਨਾਲ, ਸੁਲ੍ਹਾ ਸੰਮਤੀ ਨਾਲ ਕਿ ਹਾਂ ਭਾਈ ਇਹ ਕੰਮ ਕਰੇਗਾ ਸਾਡੇ ਪਿੰਡ ਦਾ।
ਉਹੀ ਤਾਂ ਹੀ ਨਾ।
ਐਵੇਂ ਹੀ ਇਹੋ ਜਿਹਾ ਕੁਛ ਹੋਵੇ ਕਿ ਸਾਨੂੰ ਇਹੋ ਜਿਹੀਆਂ ਸਰਕਾਰਾਂ ਨਾ ਚੁਣਨੀਆਂ ਪੈਣ ਜਿਹਦੇ ਨਾਲ ਸਾਨੂੰ ਅੱਗੇ ਜਾ ਕੇ ਨੁਕਸਾਨ ਹੋਵੇ।
ਪਰ ਬਹੁਤ ਆਖਿਆ ਆਹ ਚੀਜ਼ਾਂ ਨਾ ਬੋਲੋ ਕਿ ਅਗਲਾ ਕਰਨ ਕੀ ਗਿਆ ਸੀਗਾ ਉੱਥੇ, ਠੀਕ ਹੈ। ਜਦੋਂ ਆਪਣੇ ਨਾਲ ਬੀਤੀਆਂ, ਅਜੇ ਨਾ ਸਾਨੂੰ ਨਹੀਂ ਅਹਿਸਾਸ, ਆਪਾਂ ਨੂੰ ਕਈਆਂ ਨੂੰ ਪਤਾ ਵੀ ਨਹੀਂ ਹੋਣਾ ਵੀ ਕੀ ਕਾਹਦੇ ਧਰਨੇ ਚੱਲਣ ਦੇ ਨੇ ਜਾਂ ਕੀ ਚੱਕਰ ਹੈ ਉੱਥੇ, ਨਹੀਂ ਪਤਾ ਹੋਣਾ, ਠੀਕ ਹੈ।
ਹਾਂ, ਇਹ ਚੀਜ਼। ਸਹੀ ਗੱਲ ਹੈ।
ਪਰ ਜਦੋਂ ਆ ਹੁਣ 30 ਰੁਪਏ ਕਿਲੋ, 22 ਰੁਪਏ ਕਿਲੋ ਹੀ ਆਟਾ ਮਿਲਦਾ ਤਾਂ ਬੰਦਾ ਚੀਕਾਂ ਮਾਰਦਾ ਇੱਕ ਵਾਰੀ ਵੀ ਮਹਿੰਗਾ ਏ।
ਮਹਿੰਗਾ।
ਤੇ ਜਦੋਂ 100-200 ਰੁਪਏ ਕਿਲੋ ਲੈਣ ਗਏ ਨਾ, ਫਿਰ ਪਤਾ ਲੱਗਣਾ ਵੀ ਧਰਨੇ ਕਿਉਂ ਲੱਗਦੇ ਸੀਗੇ ਤੇ ਕੀ ਲੈਣ ਗਏ ਸੀਗੇ ਜਿਹੜੇ ਮਰ ਗਏ ਨੇ ਉੱਥੇ, ਉਹ ਕੀ ਲੈਣ ਗਏ ਸੀਗੇ ਉੱਥੇ।
ਉਹਨਾਂ ਦਾ ਸਾਰੀ ਉਮਰ ਯਾਦ ਰਹਿਣੀਆਂ ਇਹ ਗੱਲਾਂ।
ਤੇ ਪਲੀਜ਼ ਜਾ ਤੇ ਅਸੀਂ ਵੀ ਨਹੀਂ ਸਕਦੇ, ਅਸੀਂ ਕਿਹੜਾ ਗਏ ਆ, ਅਸੀਂ ਵੀ ਘਰੇ ਹੀ ਬੈਠੇ ਆ, ਪਰ ਪਲੀਜ਼ ਗਲਤ ਨਾ ਬੋਲੋ।
ਮੈਂ ਲਿਆਵਾਂ ਚਾਹ ਦੁੱਧ ਪਾ ਕੇ? ਆਹੀ ਕੱਪ ਵੇਲੋ ਸਰਾਣੇ ਹੀ ਪਏ ਨੇ, ਇਹਨਾਂ 'ਚ ਹੀ ਆਪਾਂ ਚਾਹ ਪਾ ਕੇ ਪੀ ਲੈਣੀ ਹੈ।
ਤੇ ਇੱਕ ਕਹਿ ਰਹੇ ਦੁਬਈ ਤੋਂ ਨੇ ਆਪਣੇ ਰਿਊ ਸੁਆਗੇ, ਪਤਾ ਨਹੀਂ ਮੈਨੂੰ ਉਹਨਾਂ ਦਾ ਨਾਮ ਸਹੀ ਤਰੀਕੇ ਨਾਲ ਪਤਾ ਨਾ, ਕਹਿੰਦੇ ਸਾਡੇ ਦੁਬਈ 'ਚ ਨਹੀਂ ਲੱਗਦੇ ਹੈਗੇ, ਹਾਂ ਸਾਡੇ ਦੁਬਈ 'ਚ ਕਹਿੰਦੇ ਇੰਟਰਨੈਟ ਨਹੀਂ ਬੰਦ ਹੁੰਦਾ ਹੈਗਾ।
ਕੀ? ਅੱਛਾ।
ਵੀਰੇ ਕੀ ਕਰੀਏ, ਸਾਡੇ ਪੰਜਾਬ 'ਚ ਧਰਨੇ ਹੀ ਨਹੀਂ ਮੁੱਕਦੇ, ਹੁਣ ਕੀ ਕਰੀਏ?
ਹਾਂ,
ਸਰਕਾਰਾਂ ਸਹੀ ਹੈ ਨਹੀਂ, ਸਰਕਾਰਾਂ ਸਹੀ ਤਰੀਕੇ ਨਾਲ ਕੰਮ ਕਰਦੀਆਂ ਨਹੀਂ, ਧਰਨੇ ਲਾਣੇ ਪੈਂਦੇ ਨੇ।
ਤੇ ਧਰਨਾ ਲਾਣਾ ਪੈਂਦਾ ਮਜਬੂਰਨ। ਹਾਂ।
ਉਹ ਫਿਰ ਗੰਦੀਆਂ ਸਰਕਾਰਾਂ ਨੂੰ ਇਹ ਹੁੰਦਾ ਵੀ ਸਾਡੇ ਬਾਰੇ ਸੋਸ਼ਲ ਮੀਡੀਆ ਤੇ ਪਤਾ ਨਾ ਲੱਗੇ, ਉਹ ਤਾਂ ਫਿਰ ਵੀ ਲੱਗੀ ਜਾ ਰਿਹਾ ਹੈ, ਤਾਂ ਕਰਕੇ ਬੰਦ ਕਰਦੇ ਦੁਬਈ 'ਚ।
ਨਹੀਂ, ਇਹ ਕਿੰਨਾ ਕੁ ਚਿਰ ਸੋਸ਼ਲ ਮੀਡੀਆ, ਤੁਸੀਂ ਇੰਟਰਨੈਟ ਬੰਦ ਕਰਕੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਲੱਗਾ, ਉਹ ਜਿਹੜੇ ਵਿਚਾਰੇ ਉੱਥੇ ਬੈਠੇ ਨੇ।
ਹੋਰ ਪਰ ਚਲੋ ਅਸੀਂ ਤਾਂ ਕੀ ਕਹਿ ਸਕਦੇ ਹਾਂ, ਅਸੀਂ ਤਾਂ ਕੁਛ ਵੀ ਨਹੀਂ ਹੈਗੇ। ਵਾਹਿਗੁਰੂ। ਇਹ ਭੜਕਾਊ ਮੁੱਦਾ ਦਾ ਮੂੰਹ ਚੱਕ ਲੈਣਾ ਸਾਰਿਆਂ ਨੇ ਭੜਕਾਊ ਮੁੱਦਾ।
ਬਈ ਜੋ ਵੀ ਚੱਕੋਗੇ ਇਹਨਾਂ ਨੂੰ ਚੱਕਿਓ, ਮੈਂ ਤਾਂ ਇਸ ਮਾਮਲੇ 'ਚ ਦੂਰ ਹਾਂ।
ਦਮੂ ਪਹਿਲਾਂ ਹੀ ਡਰ ਗਈ ਏ।
ਹੈਂ?
ਦਮੂ ਨੂੰ ਮੈਂ ਕਿਹਾ ਭੜਕਾਊ ਮੁੱਦਾ ਹੈ, ਮੈਂ ਚੱਕ ਲੈਣਗੇ। ਦਮੂ ਕਹਿੰਦੀ ਬਈ ਜਿੰਨੇ ਵੀ ਚੱਕਣਾ ਇਹਨਾਂ ਨੂੰ ਚੱਕਿਓ, ਮੈਂ ਇਸ ਮੁੱਦੇ ਤੋਂ ਦੂਰ ਆ।
ਆਹੀ ਕੀ ਕਹਿਤਾ ਮਾੜਾ ਚੱਕ ਲੈਣਗੇ, ਸਾਨੂੰ ਕੀ ਕਹਿਣਗੇ? ਅਸੀਂ ਤੇ ਇਹੀ ਕਹਿ ਰਹੇ ਹਾਂ ਕਿ ਸਾਰਾ ਕੁਝ ਸਹੀ ਸਲਾਮਤ ਹੋ ਜਾਏ। ਕੋਈ ਵਿਚਾਰੇ ਹੁਣ ਉਹ ਕੱਲ ਮੁੰਡਾ ਮਰ ਗਿਆ, ਕੌਣ ਜ਼ਿੰਮੇਵਾਰ ਹੈ? ਨਹੀਂ, ਕੌਣ ਜ਼ਿੰਮੇਵਾਰ ਹੈ?
ਉਹੀ ਤਾਂ ਨਾ, ਜਾਨ ਉਹਦੀ ਗਈ, ਕੌਣ ਜਿਵੇਂ ਹੁਣ ਸਰਕਾਰ ਕਹਿੰਦੀ ਮੈਂ ਹੀ 1 ਕਰੋੜ ਰੁਪਈਆ ਦੇਵਾਂਗੇ, ਠੀਕ ਹੈ, ਦੇਤਾ।
ਹਾਂ, ਕੀ ਕਰਨਾ ਪੈਸਾ?
ਪਹਿਲੀ ਗੱਲ ਤਾਂ ਏਡੀ ਸਿੱਧੀ ਸਰਕਾਰ ਹੈ ਨਹੀਂ ਕਿ ਜਾ ਕੇ ਪਾ ਦੂਗੀ ਖਾਤਿਆਂ 'ਚ ਪੈਸੇ, ਠੀਕ ਹੈ, ਚੱਲ ਦੇ ਵੀ ਦਿੱਤਾ, ਜੀ ਗਿਆ ਤੇ ਨਹੀਂ ਨਾ ਮੁੜ ਕੇ ਆਉਣਾ। 1 ਕਰੋੜ ਕੀ ਕਰਨਾ, ਉਹ ਭੈਣਾਂ ਨੂੰ ਉਹਨਾਂ ਦਾ ਭਾਈ ਮਿਲ ਜੂਗਾ।
ਉਹੀ ਹੈ ਨਾ। ਦੇਖੋ, ਅਸੀਂ ਕੋਈ ਨਹੀਂ ਗਲਤ ਕਿਹਾ, ਨਾ ਸਾਨੂੰ ਇਹ ਚੀਜ਼ ਬਾਰੇ ਜ਼ਿਆਦਾ ਨੌਲੇਜ ਆ, ਤਾਂ ਹੀ ਅਸੀਂ ਛੇਤੀ ਦੇ ਕੇ ਇਹੋ ਜਿਹਾ ਟੌਪਿਕ ਚੱਕਦੇ ਨਹੀਂ ਹੁੰਦੇ, ਹਨਾ, ਕੋਈ ਗੱਲ ਕਰਦੇ ਨਹੀਂ ਹੁੰਦੇ।
ਹਾਂ, ਜੇ ਕੁਛ ਇਹ 'ਚ ਗਲਤ ਵੀ ਕਹਿ ਤਾ ਇਹ ਤਾਂ ਕੁਛ ਵੀ ਭਈ।
ਹਾਂ, ਫਿਰ ਕਹਿ ਦਿੰਦੇ ਤੁਸੀਂ ਬੋਲੇ ਨਹੀਂ, ਕਈ ਲੋਕੀ ਕਹਿ ਦਿੰਦੇ ਲੈ ਵਿਊ ਕਰਕੇ ਬੋਲ ਰਹੇ ਨੇ। ਦੇਖੋ, ਮੈਨੂੰ ਉਹ ਦੁੱਖ ਇਹ ਚੀਜ਼ ਦਾ ਲੱਗਿਆ ਕਿ ਉਹ ਜਵਾਨ ਮੁੰਡਾ ਮਰ ਗਿਆ ਵਿਚਾਰਾ, ਦੋ ਭੈਣਾਂ ਦਾ ਇਕੱਲਾ ਭਰਾ। ਦਮੂ ਚਾਹ ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਮਾਸਾ ਕੁ ਪਾਣੀ ਰਹਿ ਗਿਆ। ਹੁਣ ਮੈਂ ਦੁੱਧ ਪਾ ਕੇ ਆਈ ਹਾਂ, ਹੁਣ ਰਿੱਝ ਲੈਣੇ, ਹੁਣ ਤੂੰ ਪੁਣ ਕੇ ਲਿਆਈ, ਠੀਕ ਹੈ?
ਠੀਕ ਹੈ।
ਆ ਦਮਨ, ਆ ਕਲਿੱਪ ਸ਼ਲਿੱਪ ਰੱਖੇ ਨੇ ਇੱਥੇ।
ਬਸ ਜਦੋਂ ਤਿਆਰ ਹੋ ਰਹੀ ਸੀ ਉਦੋਂ ਰੱਖਤੇ ਸੀ।
ਆ ਦੇਖੀ, ਪਿੱਛੇ ਵਾਲ ਖੁੱਲੇ ਛੱਡ ਕੇ ਲਾ, ਹੁਣ ਤਾਂ ਕਿੱਥੇ ਰਹਿ ਗਏ?
ਬਾਲੀ ਹੈਗੇ।
ਨਹੀਂ ਨਹੀਂ, ਇੱਥੇ ਵਾਲ ਨਹੀਂ ਹੈਗਾ, ਅੱਗੇ ਲਾ ਲਓ ਐ।
ਨਹੀਂ, ਇਹਦਾ ਉਰੇ ਇੱਥੇ ਸੋਹਣਾ ਲੱਗਦਾ ਪਿੱਛੇ ਪੋਨੀ ਲਗਾਇਆ।
ਨਹੀਂ, ਇੱਥੇ ਵੀ ਲਾ ਸਕਦੇ ਆ, ਜਿਹਦੇ ਵਾਲ ਹੈ ਨਹੀਂ ਇੱਥੇ ਲਾ ਸਕਦੇ ਆ ਆਪਾਂ।
ਐਕਸਟੈਂਡ ਨਹੀਂ।
ਚੱਲ ਚਲੋ ਜੀ, ਚਾਹ ਪੀ ਲਈ ਆਪਾਂ, ਮਿਲਦੇ ਆ ਤੁਹਾਨੂੰ ਥੋੜੇ ਚਿਰ ਬਾਅਦ। ਗੁਰਦੁਆਰਾ ਸਾਹਿਬ ਜਾਈਏ ਆਪਾਂ। ਚੱਲ ਗਗਨ, ਉੱਠ, ਛੇਤੀ ਕਰ। ਲਓ ਜੀ, ਆ ਗਈ ਸਾਡੀ ਚਾਹ। ਬਸ ਬਸ, ਥੋੜੀ ਜਿਹੀ ਲੈਣੀ, ਥੱਲੇ ਫਰਸ਼ ਤੇ ਨਾ ਡੁੱਲੇ ਇੱਕ ਵੀ ਤੁਪਕਾ। ਹੁਣ ਮਾਸੀ ਦੇ ਕੱਪ 'ਚ ਪਾ ਦੇ।
ਲੈ ਹੁਣ ਸੀ ਕੱਪ ਚ ਮਾਸੀ ਨੂੰ ਚਾਹ ਪਿਆ ਪਿਆ ਕੇ ਅੱਜ ਮਾਰ ਦੇ ਚਾਉਣਿਆ।
ਆ ਪਿਆ ਪਿੱਛੇ।
ਸਮੋਸੇ ਥੱਲੇ ਹੋ ਜਾਣਗੇ ਜਿਹੜੇ ਖਾਦੇ ਨੇ।
ਦਮਨ ਨਹੀਂ, ਇਹਨੂੰ ਵਾਸ਼ ਕਰਕੇ ਲੈ ਕੇ ਬੜੀ ਸਮੈਲ ਆਉਣ ਲੱਗ ਜਾਂਦੀ ਹੁੰਦੀ।
ਚਲੋ ਜੀ, ਸੰਗਰੂਰ ਵਾਲੇ ਭਾਜੀ, ਮੈਸੇਜ ਆਇਆ ਸੀ ਤੁਹਾਡਾ ਤੇ ਅਸੀਂ
ਬਸ ਠੀਕ ਹੈ, ਮੈਂ ਨਹੀਂ ਦੇਣੀ।
ਲੈ ਫੜ।
ਸਮੋਸੇ ਲਿਆ ਕੇ ਖਾ ਲਏ। ਤੁਸੀਂ ਗਗਨ ਦੇ ਵਲੌਗ 'ਚ ਦੇਖਿਓ, ਵਾਕਈ ਬਹੁਤ ਟੇਸਟੀ ਸਮੋਸੇ ਸੀ।
ਯਾਰ ਮਾਸੀ ਫੜੋ ਕੱਪ ਕਿਵੇਂ ਪਾਵਾਂ?